ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਵਾਗਤ ਤੁਹਾਡਾ ਇੱਕ ਨਵੀਂ ਵੀਡੀਓ ਦੇ ਨਾਲ। ਸੀਜ਼ਨ ਦੀ ਤਿਆਰੀ ਚੱਲ ਰਹੀ ਹੈ ਫੁੱਲ ਜੋਰਾਂ ਸ਼ੋਰਾਂ ਤੇ। ਅੱਜ ਆਪਣੇ ਆਏ ਆ ਨਵੇਂ ਰੈਕ, ਤਿੰਨ ਨਵੇਂ ਰੈਕ ਮੰਗਾਏ ਸੀ ਆਪਾਂ, ਆ ਗਏ ਆ। ਕੀ ਗੱਲ ਹੋ ਗਈ, ਤੁਹਾਡੇ ਲੋਡਰ ਨੇ ਚੱਕਿਆ ਨਹੀਂ?
ਉਹ ਲੋਡਰ ਨੇ ਚੱਕਾ ਨਹੀਂ, ਹੁਣ ਟੈਲੀ ਹੈਂਡਲ ਚੱਲੇ ਜੀ ਹੁਣ। ਉਹ ਬੰਦੇ ਜ਼ਿਆਦਾ ਨਾ ਤਿੰਨ ਰੈਕਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਅੱਜ ਫਿਰ ਜ਼ੋਰ ਭਰ ਕੇ ਅੱਜ ਅਸੀਂ ਇਸੇ ਕਰਕੇ।
ਹਾਂ, ਉਹਦਾ ਥੋੜਾ ਜਿਹਾ ਉਹ ਆ, ਤੇਲ ਤੂਲ ਪਾਉਣ ਵਾਲਾ।
ਇੱਕ ਤੇਲ ਘੱਟ ਆ ਉਹ ਚ।
ਹਾਂ, ਪੈਪ ਪੂਪ ਪਾੜ ਜਾਂਦੀ ਜਦੋਂ, ਫਿਰ ਤੇਲ ਨਿਕਲ ਜਾਂਦਾ, ਤਾਂ ਕਰਕੇ
ਬੜਾ ਟਾਈਮ ਹੋ ਗਿਆ ਉੱਤੇ ਪੈਪ ਪਾਟੀ ਗਈ।
ਹੁਣ ਚੱਕਦੇ ਟੈਲੀ ਹੈਂਡਲ।
ਸੀਜ਼ਨ ਆਫ ਹੋਣ ਦਾ ਕਿੰਨਾ ਚਿਰ ਹੋ ਗਿਆ, ਵਿਚਾਰੀ ਖੜੀ ਸੀ।
ਇਹ ਮਹਾ ਖਿੱਚ ਤੂੰ ਗਏ ਸਟਾਰਟ ਕਰੀਏ। ਹੁਣ ਇਹਨੂੰ ਅਸੈਂਬਲ ਕਰਾਂਗੇ। ਵੇਲੜ ਵੇਲੜ ਗਰੁੱਪ।
ਹਾਂ, ਵੇਲੜ ਗਰੁੱਪ ਦੇ ਦਸ।
ਹਾਂ।
ਅੱਗੇ ਟੋਪੀ ਲੈ ਕੇ ਆਉਣਾ ਆਪਾਂ, ਬਲੌਕ ਟੋਪੀ ਲੈ ਕੇ ਆਉਣਾ ਕਿਹੜਾ।
ਲਾਈ ਜਾਂਦੇ ਆ ਬਈ ਸਮਾਨ।
ਉਹ ਗਾਂਹ ਲਿਆ, ਇਕੱਠੀਆਂ ਕਰਨੀਆਂ ਕਿ ਇੱਕ ਇੱਕ ਕਰਨੀ ਬਈ?
ਕਰਨੀਆਂ ਤੇ ਇਕੱਠੀਆਂ ਹੀ ਲਾਉਣੀਆਂ ਤੇ ਸਾਰੀਆਂ ਹੀ ਪੈਣੀਆਂ।
ਉਹ ਇਕੱਠੀਆਂ ਜੋੜੋਗੇ ਕਿ ਇੱਕ ਇੱਕ ਜੋੜੋਗੇ?
ਹਾਂਜੀ, ਇੱਕ ਇੱਕ ਜੋੜ ਲੈਂਦੇ ਆ, ਨਾਲੇ ਖਲਾਰਾ ਸਾਂਭੇ।
ਇਕੱਠੀਆਂ ਆ ਫਿਰ ਤਾਂ ਇੱਥੇ ਲਾ ਲਓ।
ਪਹਿਲਾਂ ਸਮਾਨ ਖੋਲਾਂ।
ਲਓ ਜੀ, ਦੋ ਰੈਕਾਂ ਕੱਸਤੀਆਂ ਤੇ ਤੀਜੀ ਨੂੰ ਬਾਈ ਲੱਗੇ ਪਏ ਆ, ਤੇ ਹਜੇ ਆਪਣੀਆਂ ਦੋ ਰੈਕਾਂ ਹੋਰ ਆਉਣੀਆਂ। ਸਾਰਾ ਕੁਝ ਖਿਲਾਰਿਆ ਖੜਾ।
ਲਓ ਜੀ, ਆ ਵੀ ਹੋ ਗਈ ਕੰਪਲੀਟ। ਇਹਦੇ ਹੁਣ ਲਾਉਣੇ ਆ ਇਕੱਲੇ ਰਹਿ ਗਏ ਟਾਇਰ। ਬਾਈ ਆ ਗਿਆ ਏਜੰਸੀ ਤੋਂ। ਲਓ ਜੀ, ਜਿਹੜੀਆਂ ਦੋ ਰਹਿ ਗਈਆਂ ਸੀ ਉਹ ਵੀ ਆ ਗਈਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਗੱਡੀ ਦੀ ਵੀ ਐਡ ਕਰ ਦਿਓ ਮੇਰੇ ਨਾਲ ਹੀ।
ਜ਼ਰੂਰ ਜ਼ਰੂਰ ਜੀ।
ਲੱਕੜ ਦਾ ਲੋਹਾ ਵੀ ਤਰ ਜੂਗਾ।
ਇਹਦਾ ਫਿੱਟ ਹੀ ਆ।
ਹੋਰ ਸਰ?
ਉਹ ਕਰਨ ਵਾਲੀ ਹੈ।
ਇੱਕ ਹੀ ਆ, ਇੱਕ ਹੀ ਸੈਟਿੰਗ ਕਰਨੀ, ਇੱਕ ਤੇ ਪੂਰਾ ਫਿੱਟ ਆ। ਇੱਕ ਦਾ ਹੀ ਕਰਨਾ।
ਲਾ ਦਿੰਨੇ ਬਈ, ਲਾ ਦਿੰਨੇ। ਉਹ ਟਾਇਰ ਲੱਗ ਗਏ ਉਹਦੇ, ਉਹਨੂੰ ਵੀ ਕੱਢ ਦਈਏ ਬਾਹਰ। ਸਾਦਾ ਮੈਂ ਬਈ ਟੈਲੀ ਹੈਂਟਰ ਤੇ।
ਓਏ ਮੈਂ ਕੀ ਪੁੱਛਦਾ ਯਾਰ, ਓਏ ਹੈ ਕੀ ਚੀਜ਼ ਇਹ, ਕੀ ਲੈਂਦਾ ਹੈ?
ਹਾਂ, ਉਹਦੇ ਕੋਲ ਚੱਲ,
ਇਹ ਤਾਂ ਤੇਰੇ ਕੋਲ ਨਹੀਂ ਆਉਂਦਾ ਮੈਂ।
ਇਹ ਤਾਂ ਆਪੇ ਖੋਲਣਗੇ। ਤੂੰ ਟੈਲੀ ਹੈਂਟਰ ਨਾਲ ਨਾ ਉਹ ਚੱਕ ਕੇ ਕੰਪਲੀਟ ਹੋ ਗਈ ਨੂੰ ਬਾਹਰ ਕੱਢ ਦੇ। ਤੇ ਰੱਜ ਤੂੰ ਖੋਲ ਇਹਨਾਂ ਨੂੰ ਬਈ, ਆਪਾਂ ਲਾਈਏ ਇਹਨਾਂ ਨੂੰ।
ਯਾਰ ਬਈ ਸਾਨੂੰ ਪਨੀਰੀ ਪੱਟ, ਸਾਨੂੰ ਪਨੀਰੀ ਪੱਟ ਲੈਂਦੇ ਬਈ ਯਾਰ, ਸਾਡੇ ਵਾਹਵਾ ਥਾਂ ਪਿਆ ਜੀ ਪੱਟਣ।
ਇਹਨਾਂ ਨੂੰ ਵਿਚਾਰਿਆਂ ਨੇ ਦੂਰ ਬਹੁਤ ਜਾਣਾ ਤੋਰੀਏ। ਕਿੰਨਾ ਕਿੰਨਾ ਰਹਿ ਗਿਆ?
ਇੱਕ ਮਸ਼ੀਨ ਨਹੀਂ ਤੁਰਦੀ ਬਈ ਯਾਰ, ਤੁਸੀਂ ਹਲਾਂ ਹੁਲਾਂ ਨਾਲ ਤਾਂ ਵਾਇਆ ਨਹੀਂ ਲਹੂ ਕੀ ਖੜੀ
ਮੱਕੀ ਵਾਲੇ ਚ ਫਸੇ ਪਏ ਅੱਜ ਇਹ। ਅੱਜ ਡੈਡੀ ਹੈ ਨਹੀਂ, ਨਹੀਂ ਤਾਂ ਤੈਨੂੰ ਉਹਨੇ ਫੁੱਲ ਪਾਉਣੇ ਸੀ ਨਾ।
ਕਦੋਂ ਨਾ।
ਵਾਹਵਾ ਦਿਨਾਂ ਬਾਅਦ ਵਲੌਗ ਚ ਆਇਆ ਤੂੰ ਹਨਾ।
ਹਾਂ
ਚੱਲ ਕੋਈ ਨਾ,
ਨਹੀਂ, ਫੁੱਲ ਦਾ ਕਲਪਾਉਣੇ ਸੀ ਮੈਂ, ਐਂ ਕਲਪਾਉਣਾ ਸੀ, ਆਹ ਕੀ ਲਿਆਂਦਾ ਚਾਚਾ ਯਾਰ, ਫੇਰ ਪਾਉਣੇ ਸੀ।
ਉਹਨੇ ਫਿਰ ਤੈਨੂੰ ਵਲੌਗ ਬੰਦ ਕਰਕੇ, ਵੀਡੀਓ ਬੰਦ ਕਰਕੇ ਤੈਨੂੰ ਦੱਸਣਾ ਸੀਗਾ
ਨਹੀਂ ਨਹੀਂ,
ਹਨਾ।
ਮੈਂ ਉਹਨੂੰ ਪੁੱਛਣਾ ਚਾਚਾ ਆਹ ਕੀ ਲਿਆਂਦਾ ਯਾਰ, ਉਹਨੇ ਫੇਰ ਦੱਸਣਾ ਸੀ, ਸ਼ੁੱਧ ਪੰਜਾਬੀ ਦੱਸਣਾ ਵੀ ਕੀ ਲਿਆਂਦਾ ਹੈ।
ਉਹਨੇ ਫਿਰ ਤੈਨੂੰ ਪੰਜਾਬੀ ਚ ਦੱਸਣਾ ਸੀ ਕੀ ਲਿਆਂਦਾ। ਹਾਂ
ਕਿੱਧਰ ਗਿਆ ਅੱਜ?
ਅੱਜ ਗਿਆ ਕਿਤੇ ਟੂਰ ਤੇ, ਮੀਟਿੰਗ ਤੇ ਗਿਆ।
ਕਿੰਨੀਆਂ ਆ ਗਈਆਂ ਇਹ?
ਇਹ ਪੰਜ ਆ ਗਈਆਂ।
ਉਹਦੇ ਸਣੇ ਤੇ ਪਹਿਲਾਂ ਆ ਗਈਆਂ ਬੰਦ।
ਹਾਂ, ਨਹੀਂ ਤਿੰਨ ਉਹ ਆ ਗਈਆਂ, ਦੋ ਇਹ ਆ ਗਈਆਂ।
ਹਾਂ,
ਨਿਰਮਲ ਜੀ, ਨਿਰਮਲ ਜੀ ਆ ਇੱਥੇ ਰੱਖ।
ਹੋਰ ਤੇ ਬਸ ਹੈ ਦਸ ਹੋਰ ਵੀ ਲਿਆਉਣੀ ਬਸ।
ਹਾਂਜੀ, ਬਸ ਤੂੰ ਦੱਸ, ਤੈਨੂੰ ਪੰਜ ਬਹੁਤ ਆ? ਪੰਜ ਇਹ ਆ ਤੇ ਕਿੰਨੀਆਂ ਪਹਿਲਾਂ?
ਯਾਰ ਮੇਰੇ ਚਲਾਉਣ ਦਾ ਲਿਆਉਣੀ ਯਾਰ।
ਤੂੰ ਨਹੀਂ ਖੁਸ਼ ਹੁੰਦਾ ਭਰਾਵਾ, ਕਿੰਨੇ ਪੈਸੇ ਲਵਾਤੇ ਸਾਡੇ ਤੂੰ।
ਨਾ ਨਾ, ਪਛਾਣ ਨੂੰ ਖਿੱਚ ਕੇ, ਪਛਾਣ ਨੂੰ ਲੈ ਕੇ,
ਪਛਾਣ ਨੂੰ ਚੱਲ, ਪਛਾਣ ਨੂੰ।
ਪਛਾਣ ਨੂੰ ਲੈ ਕੇ, ਪਛਾਣ
ਨਾ
ਉਹਨੂੰ ਮਰੋੜਾ ਮਰਵਾ ਲਓ।
ਉਹ ਬੈਠ ਕੀਤੀ
ਇਹ ਕਿਆ ਕਰ ਦਿਆ ਜਰਮਨ ਜੀ?
ਮੈਂ ਨਹੀਂ ਕੀਤਾ।
ਬੋਲੇ ਕੀਤਾ ਵਾ।
ਚੱਲ ਕੋਈ ਨਹੀਂ, ਹੁਣ ਜਾਣ ਦੇ। ਥੱਲੇ ਰੱਖ ਇਧਰ, ਧਿਆਨ ਨਾਲ ਇਧਰ ਬਹੁਤਾ ਭੋਰਾ ਆ ਫੜਾ ਦੇ ਮਾੜਾ।
ਥੱਲੇ ਕਰ ਲਾ, ਥੱਲੇ। ਲਓ ਜੀ, ਪੰਜਵੀਂ ਲਾਉਣ ਲੱਗੇ ਹੁਣ ਆਪਾਂ।
ਹੋਰ ਲੱਗ ਗਿਆ।
ਮੈਂ ਕਿਹਾ ਆਪਾਂ ਇਕੱਠੇ ਚੱਲਦੇ ਆ, ਲਾਈ ਰੱਖਣਗੇ ਤੈਨੂੰ। ਮੇਰੀ ਪੜਦੇ ਆ ਭਾਲਾ ਏ।
<laughs>
ਬਣੀ ਜਾਂਦੀ ਆ।
ਚਾਹ ਤਾਂ ਬਣਦੀ ਆ, ਚਾਹ ਤਾਂ ਬਣਦੀ ਆ।
ਸਾਡੇ ਬੰਦੇ ਆਲ ਰਾਊਂਡਰ ਆ ਇਹ। ਇਹ ਝੋਨਾ ਲਾਉਂਦੇ ਇਹਨਾਂ ਨੂੰ ਪਤਾ ਲੱਗ ਗਿਆ ਕੋਈ ਚੀਜ਼ ਆ ਗਈ ਘਰੇ ਤੇ ਭੱਜਿਆ ਇਹ।
ਚਾਹ।
ਇਧਰ ਨਿੰਮਾ, ਇਧਰ ਸਾਡੇ ਫੋਰਮੈਨ ਜੀ, ਇਧਰ ਡਰਾਈਵਰ ਸਾਡੇ ਝੋਨੇ ਵਾਲੀ ਮਸ਼ੀਨ ਦੇ, ਹਨਾ ਹਨਾ, ਠੀਕ ਹੈ, ਗੁੱਡ ਆ।
ਹਾਂ, ਕਦੇ ਟਰਾਲਿਆਂ ਦੇ ਡਰਾਈਵਰ, ਕਦੇ ਰੈਕਾਂ ਦੇ ਡਰਾਈਵਰ ਆਇਆ ਕੀ, ਕਦੇ ਪਿਛਲੇ ਸਾਲ ਝੋਨੇ ਦੇ ਡਰਾਈਵਰ, ਝੋਨੇ ਵਾਲੇ ਦੀ ਡਰਾਈਵਰ।
ਕਿਤੇ ਬੇਲਰ ਦੇ ਡਰਾਈਵਰ, ਕਿਤੇ ਝੋਨੇ ਵਾਲੇ ਦੇ ਡਰਾਈਵਰ, ਕਿਤੇ ਲੋਡਰ ਦੇ ਡਰਾਈਵਰ, ਕਿਤੇ ਪੈਲੀ ਵਾਹੁਣ ਲਾ ਲਏ, ਕਿਤੇ ਕੀ ਕਰਨ ਲਾ ਲਏ।
ਸਾਲ ਵੀ ਘਟਦੇ ਨੇ, ਸਾਲ ਵੀ ਘਟਦੇ ਨੇ।
ਆਲਰਾਊਂਡਰ ਹੈ। ਹੂੰ
ਇਹ ਕਿ ਨਾ ਇਹਨਾਂ ਨੇ ਤੂੜੀ ਬਣਾਉਣ ਦਿੱਤੀ ਆਪਾਂ ਨੂੰ, ਤੂੜੀ ਤਾਂ ਬਣਾਉਣੀ ਨਹੀਂ ਦਿੱਤੀ, ਤੂੜੀ ਵਾਲਾ ਵੀ ਲਗਾ
ਤੂੜੀ ਬਣਾ ਕੇ ਕਰਨੀ ਕੀ ਕੰਜਰਾਂ, ਵਿਹਲੇ ਰਹੇ ਵਧੀਆ। ਤੁਸੀਂ ਘੱਟਾ ਜ਼ਰੂਰੀ ਪਾਉਣਾ ਉੱਤੇ।
ਵਿਹਲੇ ਰਹੀ ਨਹੀਂ। ਅਸੀਂ ਤਾਂ ਵੇਖਿਆ ਨੀ ਸੀਜ਼ਨ ਕਦੋਂ ਲੰਘ।
ਤੁਸੀਂ ਤਾਂ ਟਰੱਕ 'ਚ ਗੇੜੇ ਲਾਏ ਏਸੀ ਵਾਲੇ 'ਚ ਹੈਂ।
ਹਾਂ ਓਏ,
ਮੈਂ ਤਾਂ ਨਹੀਂ ਲਾਇਆ ਯਾਰ ਬਾਈ,
ਤੂੰ ਤਾਂ ਫਿਰ ਤੂੰ ਤਾਂ ਕਿਹਾ ਮੈਂ ਲੈਣਾ ਹੀ ਛੱਤੀ ਦੀ ਨਵਾਂ, ਤੇ ਤੈਨੂੰ ਉਹੀ ਮਿਲਣਾ ਫਿਰ।
ਮੈਂ ਤਾਂ ਲਾਈ ਨਹੀਂ।
ਲੈ ਪਹਿਲਾਂ ਨਹੀਂ ਖੋਲੀ ਬਾਡੀ,
ਓਹੋ, ਐਵੇਂ ਜ਼ੋਰ ਲਵਾਈ ਜਾਂਦੇ ਆ ਹਨਾ ਨਿੰਮੇ।
ਕਹਿੰਦਾ ਵੀ ਸ਼ੈਡਾਂ ਸੱਟ ਦੇ ਕੰਨੀਆਂ ਤੋਂ ਚੱਕ ਲਈਏ।
ਉਹ ਪਹਿਲਾਂ ਲਈ ਅਸੀਂ ਐਂ ਹੀ ਲਾਈਆਂ। ਆ ਵੇ ਏਸੀ ਵਾਲੇ 'ਚ ਬੈਠਾ ਕਿ ਨਹੀਂ ਟੌਰ ਨਾ, ਐਵੇਂ ਕਹਿੰਦਾ ਗਰਮੀ 'ਚ ਬੈਠਾ ਸੀ ਉੱਥੇ ਮੈਂ। ਹੋ ਜਾ ਪਾਸੇ ਬਾਈ, ਲਵਾ ਲਓ ਅੰਦਰ, ਲਵਾ ਲਓ ਇਹ ਤੋਂ
ਨਾ ਨਾ ਬਸ ਰਹਿ।
ਅੰਦਰ ਲਾ ਦੇ ਆ ਉਥੇ। ਲੋ ਜੀ, ਕਰਤੀ ਮਾਰ ਕੰਮ ਇਦਾਂ। ਇੱਧਰ ਵੀ ਲੱਗ ਗਏ ਸਾਰਿਆਂ ਦੇ।
ਹਾਂਜੀ।
ਉਹ ਵੀ ਹੋ ਗਈ ਜਿਹੜੀ ਕਰੀ ਜਾਂਦੇ ਸੀਗੇ, ਸਾਰੀਆਂ ਹੋ ਗਈਆਂ। ਲਓ ਜੀ,
ਲਓ ਸਰ।
ਓਕੇ,
ਇਹਦੀ ਸ਼ਾਫਟ ਉੱਥੇ ਹੈਗੀਆਂ ਨੇ ਪੰਜ ਸ਼ਾਫਟਾਂ ਜੇ।
ਪੰਜ ਸੌ ਪੰਜ।
ਠੀਕ ਹੈ, ਕੋਈ ਗੱਲ ਨਹੀਂ।
ਹੁਣ ਸਾਡੇ ਵੀ ਲੋਗੋ ਲੱਗਾ ਕਿ ਸ਼ੀਟ ਬੰਦ ਕਰੀ ਨਹੀਂ ਜਾਂਦਾ।
ਲਓ ਜੀ, ਬਾਈ ਹੁਣੀ ਗਏ, ਕਰਤੀਆਂ ਆਪਣੀਆਂ ਰੈਕਾਂ ਫਿੱਟ ਕਰਤੀਆਂ। ਉਹ ਪਈਆਂ ਰੈਕਾਂ ਦੇਖ ਲਓ, ਇੱਕ ਉੱਥੇ ਪਈ ਆ, ਇਹਨਾਂ ਨੂੰ ਆਪਾਂ ਅੰਦਰ ਲਾ ਦਾਂਗੇ। ਬਸ ਜਮਾਂ ਓਕੇ ਆ ਇਹ, ਬਸ ਜਦੋਂ ਸੀਜ਼ਨ ਹੋਇਆ ਉਹਦੀ ਕੱਢਣੀ ਹੈ ਬਸ ਸਿੱਧਾ ਹੁਣ। ਲਓ ਜੀ, ਮੁੰਡੇ ਕਰਨ ਲੱਗੇ ਅੰਦਰ ਰੈਕਾਂ।
ਮੈਂ ਤਾਂ ਦਵਾਈ ਪਾਉਣ ਲੱਗਾ। ਕਾਸ਼ ਆਕਾਸ਼ ਵੇਲਾ, ਕਾਸ਼ ਵੇਲਾ, ਇਹ ਬਾਬੇ ਨੂੰ ਦਿੱਕਤ ਨਾ ਹੋਵੇ।